ਉਹ 2 ਸਾਲ ਪਹਿਲਾਂ ਸਤੌਜ ਵਾਲੇ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਸਮੁੱਚੇ ਪੰਜਾਬ ਦੇ ਵਿੱਚ ਨਿਕਲਿਆ ਸੀ ਔਰ ਲੋਕਾਂ ਨੂੰ ਇੰਨਾ ਪਿਆਰ ਮਿਲਿਆ ਕਿ ਲੋਕਾਂ ਨੇ ਉਸ ਨੂੰ ਮੁੱਖ ਮੰਤਰੀ ਬਣਾ ਦਿੱਤਾ। ਅੱਜ ਇੱਕ ਆਟਾ ਚੱਕੀ ਵਾਲੇ ਦਾ ਮੁੰਡਾ ਵੀ ਸੇਮ ਉਹੀ ਪ੍ਰਣ ਲੈ ਕੇ ਜਿਹੜਾ ਵਾ ਲੋਕਾਂ ਦੇ ਵਿੱਚ ਨਿਕਲਿਆ ਵਾ। ਮੈਂ ਇਸ ਵੇਲੇ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਵਿੱਚ, ਜਿੱਥੇ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਦੇ ਦਫ਼ਤਰ ਦਾ ਕੁਝ ਸਮਾਂ ਪਹਿਲਾਂ ਉਦਘਾਟਨ ਹੋਇਆ ਵਾ ਔਰ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਮਹਿਲਾਵਾਂ ਔਰ ਲੋਕਾਂ ਨੇ ਆਪਣਾ ਸਮਰਥਨ ਦਿੱਤਾ ਵਾ। ਆਪਾਂ ਗੱਲਬਾਤ ਕਰਕੇ ਸੈਮੂਅਲ ਸੋਨੀ ਜੀ ਦੇ ਨਾਲ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਚੋਣ ਮੁਹਿੰਮ ਜਿਹੜੀ ਆ ਉਹ ਕਿਸ ਤਰ੍ਹਾਂ ਚੱਲ ਰਹੀ ਆ, ਕਿੱਦਾਂ ਉਹਨਾਂ ਨੂੰ ਲੋਕਾਂ ਦਾ ਪਿਆਰ ਮਿਲ ਰਿਹਾ ਵਾ।
ਸੈਮੂਅਲ ਸੋਨੀ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ।
ਸੈਮੂਅਲ ਸੋਨੀ ਜ਼ਿੰਦਾਬਾਦ! ਸੈਮੂਅਲ ਸੋਨੀ ਜ਼ਿੰਦਾਬਾਦ! ਸੈਮੂਅਲ ਸੋਨੀ ਜ਼ਿੰਦਾਬਾਦ! ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਜ਼ਿੰਦਾਬਾਦ!
ਸੋਨੀ ਸਾਹਿਬ, ਕਿਸ ਤਰ੍ਹਾਂ ਅੱਜ ਤੁਹਾਡੇ ਦੂਸਰੇ ਦਫ਼ਤਰ ਦਾ ਉਦਘਾਟਨ ਹੋਇਆ ਵਾ ਫਤਿਹਗੜ੍ਹ ਚੂੜੀਆਂ ਵਿਖੇ ਔਰ ਬਹੁਤ ਤੁਹਾਨੂੰ ਲੋਕਾਂ ਦਾ ਪਿਆਰ ਮਿਲਿਆ, ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਮਾਵਾਂ ਔਰ ਅਸੀਂ ਕਹਿ ਸਕਦੇ ਹਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ 'ਚ ਮੌਜੂਦ ਨੇ। ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਜੀ ਅੱਛਾ ਮਹਿਸੂਸ ਕਰ ਰਿਹਾ ਹਾਂ, ਕਿਉਂਕਿ ਮੈਂ ਸੋਚਦਾ ਕਿ ਬੰਦਾ ਇੱਕੋ ਹੀ ਹੁੰਦਾ ਜਿਹੜਾ ਡਿਸੀਜਨ ਲੈਂਦਾ, ਇੱਕ ਥਾਟ ਮਨ ਚ ਆਉਂਦਾ ਹੈ ਕਿ ਮੈਂ ਬਦਲਾਵ ਕਰਾਂ, ਮੈਂ ਸੁਸਾਇਟੀ ਲਈ ਇਸਤੇਮਾਲ ਹੋਵਾਂ। ਔਰ ਮੈਂ ਥਾਟ ਸੋਚਿਆ, ਮੇਰੇ ਮਨ ਚ ਆਇਆ ਕਿ ਮੈਨੂੰ ਸਮਾਜ ਦੀ ਮਦਦ ਕਰਨੀ ਚਾਹੀਦੀ, ਸਹਾਇਤਾ ਕਰਨੀ ਚਾਹੀਦੀ ਔਰ ਜੋ ਤਰੁੱਟੀਆਂ ਨੇ, ਜੋ ਸੇਵਾਵਾਂ ਨਹੀਂ ਪਹੁੰਚ ਰਹੀਆਂ, ਮੈਨੂੰ ਅੱਗੇ ਆਉਣਾ ਚਾਹੀਦਾ ਹੈ।
ਜੀ, ਜੀ।
ਔਰ ਮੈਂ ਡਿਸੀਜਨ ਲਿਆ, ਮੈਂ ਕੁਝ ਲੋਕਾਂ ਨਾਲ ਗੱਲਬਾਤ ਕੀਤੀ, ਇਕੱਲਾ ਤੁਰਿਆ, ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ, ਅੱਜ ਵੱਡਾ ਕਾਫਲਾ ਮੇਰੇ ਨਾਲ ਚੱਲਦਾ ਹੈ। ਔਰ ਪੂਰੇ ਹਲਕੇ ਵਿੱਚ
ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਔਰ ਸਾਰੇ ਹਲਕਿਆਂ ਦੇ ਵਿੱਚੋਂ ਸਾਨੂੰ ਕਾਲਸ ਆ ਰਹੀਆਂ ਨੇ, ਲੋਕ ਆਪਣੇ ਘਰ ਕਹਿ ਰਹੇ ਨੇ ਸਾਡੀਆਂ ਸ਼ਾਪਸ ਲਾਓ, ਇੱਥੇ ਆਫਿਸ ਖੋਲ੍ਹੋ। ਲੋਕ ਵਲੰਟੀਅਰ ਐਸੇ ਤਿਆਰ ਹੋ ਰਹੇ ਨੇ, ਕਹਿੰਦੇ ਕਿ ਅਸੀਂ ਫੋਟੋਸਟੇਟ ਕਰਾ ਕਰਾ ਕੇ ਤੁਹਾਡੇ ਪੰਪਲੇਟ ਲੈ ਕੇ ਜਾਵਾਂਗੇ ਔਰ ਤੁਹਾਨੂੰ ਲੋਕ ਸਭਾ ਵਿੱਚ ਐਂਟਰ ਕਰਾਵਾਂਗੇ ਜੀ। ਬਹੁਤ ਐਕਸਾਈਟਮੈਂਟ ਹੈ ਜੀ।
ਸਰ, ਦੇਖਣ ਦੇ ਵਿੱਚ ਆਇਆ ਵਾ ਕਿ ਜਿੱਦਾਂ 2 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੇ ਲਈ NRI ਭਾਈਚਾਰਾ ਅਮਰੀਕਾ, ਕੈਨੇਡਾ ਤੋਂ ਆਇਆ ਸੀਗਾ, ਅੱਜ ਤੁਹਾਡੀ ਇਲੈਕਸ਼ਨ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ, ਕੋਈ USA ਤੋਂ ਆਇਆ ਦਾ ਵਾ, ਕੋਈ ਆਸਟ੍ਰੇਲੀਆ ਤੋਂ ਆਇਆ ਦਾ ਵਾ। ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ, ਜਿਹੜਾ ਵਿਦੇਸ਼ਾਂ 'ਚ ਵੀ ਬੜਾ ਪਿਆਰ ਤੁਹਾਡੇ ਪ੍ਰਤੀ ਲੋਕਾਂ 'ਚ ਆਇਆ ਵਾ?
ਵੇਖੋ ਜੀ, ਲੋਕ ਇੱਥੇ ਫਿਊਚਰ ਨਹੀਂ ਲੱਭਦਾ। ਲੋਕ ਬਾਹਰ ਕਿਉਂ ਜਾਂਦੇ ਨੇ? ਇਹਦੇ ਜ਼ਿੰਮੇਵਾਰ ਸਰਕਾਰਾਂ ਨੇ, ਉਹਨਾਂ ਦੀ ਨਲਾਇਕੀਆਂ ਨੇ, ਉਹਨਾਂ ਦੀ ਪਾਲਿਸੀਜ਼ ਨੇ। ਬੰਦਾ ਬੱਚਾ 10ਵੀਂ ਕਰਦਾ, ਪਲੱਸ 2 ਕਰਦਾ, ਡਿਪਲੋਮਾ ਕਰਦਾ, ਡਿਗਰੀਜ਼ ਅਚੀਵ ਕਰਦਾ, ਠੀਕ ਹੈ, ਪ੍ਰੋਫੈਸ਼ਨਲ ਡਿਗਰੀਜ਼ ਕਰਦਾ, ਪਰ ਜਿੱਦਾਂ ਹੀ ਕਾਲਜ ਤੋਂ ਬਾਹਰ ਨਿਕਲਦਾ, ਜਿੱਦਾਂ ਹੀ ਯੂਨੀਵਰਸਿਟੀ ਤੋਂ ਬਾਹਰ ਨਿਕਲਦਾ, ਉਹਦੇ ਅੱਗੇ ਹਨੇਰਾ ਹੀ ਹਨੇਰਾ ਆ ਜਾਂਦਾ, ਉਹਨੂੰ ਕੁਛ ਨਹੀਂ ਲੱਭਦਾ।
ਠੀਕ ਹੈ, ਜਦੋਂ ਲੱਖਾਂ ਰੁਪਏ ਲਾ ਕੇ ਇੰਟਰਵਿਊ ਦਿੰਦਾ ਹੈ, ਉਹਨੂੰ ਕੋਈ 10,000 ਰੁਪਏ ਆਫਰ ਨਹੀਂ ਕਰਦਾ, ਨਾ ਸਰਕਾਰੀ ਨੌਕਰੀ ਉਹਦੇ ਕੋਲ ਆ, ਨਾ ਪ੍ਰਾਈਵੇਟ ਨੌਕਰੀ ਉਹਦੇ ਕੋਲ ਆ। ਔਰ ਜਦੋਂ ਉਹਨੂੰ ਕੁਛ ਨਹੀਂ ਲੱਭਦਾ, ਉਹਦੀ ਪਾਕਟ ਮਨੀ ਵੀ ਨਹੀਂ ਪੂਰੀ ਹੁੰਦੀ, ਫਿਰ ਉਹਦਾ ਮਾਈਂਡ ਸਟ੍ਰੈਸ ਜਾਂਦਾ, ਸਟ੍ਰੈਸ ਕਰਕੇ ਉਹ ਨਸ਼ੇ ਦੇ ਚੱਕਰ 'ਚ ਪੈ ਜਾਂਦਾ, ਨਸ਼ੇ ਕਰਕੇ ਉਹ ਜੀਵਨ ਖਰਾਬ ਹੋ ਰਿਹਾ ਹੈ। ਲੇਕਿਨ ਜਿਹੜੇ NRI ਭਰਾ ਬੈਠੇ ਨੇ, ਉਹ ਦਰਦ ਰੱਖਦੇ ਨੇ ਕਿ ਸਾਡਾ ਪੰਜਾਬ ਖਰਾਬ ਹੋ ਰਿਹਾ ਹੈ, ਸਾਡੀ ਜਵਾਨੀ ਖਤਮ ਹੋ ਰਹੀ ਹੈ, ਸਾਡੇ ਲੋਕ ਮਰਦੇ ਜਾ ਰਹੇ ਨੇ, ਉਹਨਾਂ ਦੇ ਅੰਦਰ ਦਰਦ ਹੈ। ਆਮ ਆਦਮੀ ਪਾਰਟੀ ਇੱਕ ਨਵਾਂ ਟ੍ਰੈਂਡ ਦੇ ਕੇ ਆਈ, ਅਸੀਂ ਬਦਲਾਵ, ਸਾਨੂੰ ਇੱਕ ਮੌਕਾ ਦਿਓ। ਲੋਕਾਂ ਨੇ ਅੱਖਾਂ ਬੰਦ ਕਰਕੇ, ਲੋਕਾਂ ਨੇ ਕੈਂਡੀਡੇਟ ਨਹੀਂ ਵੇਖਿਆ, ਲੋਕਾਂ ਨੇ ਬੰਦਾ ਨਹੀਂ ਵੇਖਿਆ, ਲੋਕਾਂ ਨੇ ਸਿੱਧਾ ਜਾ ਕੇ ਬਟਨ ਦੱਬ ਦਿੱਤਾ ਕਿ ਸ਼ਾਇਦ ਬਦਲਾਵ ਆਵੇਗਾ। ਬਦਲਾਵ ਲੋਕਾਂ ਤੇ ਕੁਝ ਨਹੀਂ ਆਇਆ, ਲੇਕਿਨ ਉਹਨਾਂ ਦੇ ਲਾਈਫ ਸਟਾਈਲ ਚੇਂਜ ਹੋ ਗਏ, ਉਹਨਾਂ ਦੇ ਸਭ ਕੁਝ ਚੇਂਜ ਹੋ ਗਿਆ। ਅੱਜ ਉਹੀਓ ਜੋ ਜਿੱਦਾਂ ਉਹ ਰਵਾਇਤੀ ਸਰਕਾਰਾਂ ਦੇ ਜਿਹੜੇ ਲੀਡਰ ਸੀ, ਉਹ ਜੀਵਨ ਬਤੀਤ ਕਰ ਰਹੇ ਸਨ, ਉਹੀਓ ਰਵਾਇਤੀ ਸਰਕਾਰਾਂ ਦੇ ਵਾਂਗੂ ਅੱਜ ਇਹ ਆਮ ਆਦਮੀ ਪਾਰਟੀ ਦੇ ਲੀਡਰਸ ਵੀ ਉੱਦਾਂ ਹੀ ਆਪਣੀ ਲਾਈਫ ਸਟਾਈਲ ਬਤੀਤ ਕਰ। ਤੁਸੀਂ ਵੇਖਿਆ ਨਾ, ਕਹਿੰਦਾ ਮੈਂ ਸਾਈਕਲ ਤੇ ਚੋਣ ਪ੍ਰਚਾਰ ਕਰ, ਅੱਜ ਉਹਦਾ ਸਾਈਕਲ ਕਿੱਥੇ ਹੈ? ਅੱਜ ਸਾਈਕਲ ਕਿੱਥੇ ਆ? ਤੁਸੀਂ ਵੇਖਿਆ ਹੋਣਾ ਕੇਜਰੀਵਾਲ ਕਹਿੰਦਾ ਮੈਂ ਭਗਵੰਤ ਮਾਨ ਨੂੰ ਫੋਨ ਕੀਤਾ, ਉਹਦਾ ਵੀ ਰੀਚਾਰਜ ਹੈ ਨਹੀਂ, ਮੇਰਾ ਵੀ ਰੀਚਾਰਜ। ਇਹ ਸਭ ਝੂਠ ਆ, ਪਖੰਡ ਆ। ਅੱਜ ਇਹ ਲੋਕਾਂ ਨੂੰ ਸਮਝ ਆ ਚੁੱਕੀ ਹੈ, ਅੱਜ ਲੋਕ ਬਦਲ ਦੇਣਾ ਚਾਹੁੰਦੇ ਆ। ਹੁਣ ਬਾਰ-ਬਾਰ ਥੋੜ੍ਹੀ ਵੇਖਣਗੇ, ਇੱਕ ਵਾਰੀ ਚੱਲ ਸਕਦਾ ਹੈ, ਦੋ ਵਾਰ ਚੱਲ ਸਕਦਾ ਹੈ, ਲੇਕਿਨ ਇਸ ਵਾਰੀ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਅਸੀਂ ਸੈਮੂਅਲ ਸੋਨੀ ਲੋਕ ਸਭਾ 'ਚ ਪਹੁੰਚਾ ਕੇ ਰਵਾਂਗੇ।
ਜ਼ੋਰਦਾਰ ਤਾੜੀਆਂ, ਸੈਮੂਅਲ ਸੋਨੀ ਜ਼ਿੰਦਾਬਾਦ।
ਤੁਸੀਂ ਲਗਾਤਾਰ ਮੈਨੂੰ ਫੋਲੋ ਕਰ ਰਹੇ ਹੋ ਔਰ ਪਤਾ ਨਹੀਂ ਕਿਵੇਂ ਤੁਸੀਂ ਪਹੁੰਚ ਜਾਂਦੇ ਹੋ, ਤੁਹਾਨੂੰ ਕੌਣ ਦੱਸਦਾ ਤੁਸੀਂ ਇੱਥੇ ਪਹੁੰਚ ਜਾਂਦੇ ਹੋ। ਔਰ ਤੁਸੀਂ ਲੋਕਾਂ ਦੀ ਐਕਸਾਈਟਮੈਂਟ, ਲੋਕਾਂ ਦੇ ਇੱਕ ਧਿਆਨ ਨਾਲ ਇੱਕ ਵਾਰੀ ਚਿਹਰੇ ਵੱਲ ਵੇਖੋ, ਲੋਕਾਂ ਦੇ ਅੱਖਾਂ ਵੱਲ ਵੇਖੋ, ਕਿੰਨਾ ਦਰਦ, ਕਿੰਨਾ ਦੇ ਪੇਨ ਉਹਨਾਂ ਦੇ ਜੀਵਨ 'ਚ ਹੈ, ਉਹਨਾਂ ਦੇ ਮਨ 'ਚ ਹੈ ਕਿ ਕਿਸ ਤਰ੍ਹਾਂ ਇਹ ਗਰੀਬਾਂ ਨੂੰ ਕੁਚਲਿਆ ਜਾ ਰਿਹਾ ਹੈ ਔਰ ਜਿਹੜੇ ਹੱਕ ਹਕੂਕ ਗਰੀਬਾਂ ਦੇ ਨੇ, ਉਹ ਲੀਡਰਸ ਆਪਣੀ ਪਾਕਟ 'ਚ ਪਾ ਰਹੇ ਨੇ। ਲੋਕਾਂ 'ਚ ਕੋਈ ਬਦਲਾਵ ਨਹੀਂ ਹੈ। ਇਹਨਾਂ ਦੇ ਭੱਠੇ, ਇਹਨਾਂ ਦੇ ਪੰਪ ਵੱਧਦੇ ਜਾ ਰਹੇ ਨੇ, ਲੇਕਿਨ ਲੋਕੀ ਜੀਵਨ ਖਰਾਬ ਹੋ ਚੁੱਕਾ ਹੈ। ਲੋਕ, ਨੌਜਵਾਨ ਬਾਹਰ ਜਾਈ ਜਾ ਰਿਹਾ ਹੈ, ਬ੍ਰੇਨ ਡਰੇਨ ਹੋ ਰਿਹਾ ਹੈ, ਜੀਵਨ ਅਸਤ ਵਿਅਸਤ ਹੋ ਰਿਹਾ ਹੈ। ਲੇਕਿਨ ਮੇਰਾ ਵਾਅਦਾ ਹੈ ਔਰ ਮੇਰਾ ਈਮਾਨ ਹੈ ਕਿ ਤੁਸੀਂ ਮੈਨੂੰ ਭੇਜ ਦਿੱਤਾ ਹੈ ਔਰ ਮੈਂ ਤੁਹਾਡੇ ਲਈ, ਜਿੱਦਾਂ ਤੁਸੀਂ ਵੇਖ ਰਹੇ ਹੋ ਕਿ ਮੈਂ ਕੈਂਪੇਨ ਕਰ ਰਿਹਾ, ਮੈਂ ਘਰ ਘਰ ਜਾ ਰਿਹਾ, ਡੋਰ ਟੂ ਡੋਰ ਘੁੰਮ ਰਿਹਾ, ਇਸੇ ਤਰ੍ਹਾਂ ਅਗਲੇ 5 ਸਾਲ ਮੈਂ ਇਸੇ ਤਰ੍ਹਾਂ ਡੋਰ ਟੂ ਡੋਰ, ਜਿੱਤਣ ਤੋਂ ਬਾਅਦ 'ਚ ਵੀ, ਇਹ ਨਹੀਂ ਸਨੀ ਦਿਓਲ ਵਾਂਗੂ ਲੱਭਾ ਹੀ ਨਹੀਂ, ਇੱਦਾਂ ਨਹੀਂ ਹੋਏਗਾ। ਮੈਂ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਾਂਗਾ, ਲੋਕ ਡੋਰ ਟੂ ਡੋਰ ਜਾਵਾਂਗਾ ਔਰ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਇੱਕ MP ਕਿਸ ਤਰ੍ਹਾਂ ਦੀਆਂ ਸੇਵਾਵਾਂ ਦੇ ਸਕਦਾ ਹੈ। ਫਿਰ ਲੋਕ ਹੈਰਾਨ ਹੋਣਗੇ, ਇੱਦਾਂ ਵੀ ਹੋ ਸਕਦਾ ਸੀਗਾ। ਇਹ ਮੈਂ ਦੱਸਣਾ ਚਾਹੁੰਦਾ ਹਾਂ। ਇੱਕ ਵਾਰੀ ਤੁਸੀਂ ਮੈਨੂੰ ਜ਼ਰੂਰ ਮੌਕਾ ਦਿਓ ਔਰ ਮੈਂ ਲੋਕ ਸਭਾ ਜਾ ਕੇ ਤੁਹਾਡੇ ਹਰ ਮਸਲੇ ਦਾ ਹੱਲ ਕਰ ਸਕਾਂ। ਧੰਨਵਾਦ ਜੀ।
ਸੋ ਗੱਲਬਾਤ ਲਈ
ਸੈਮੂਅਲ ਸੋਨੀ ਜ਼ਿੰਦਾਬਾਦ।
ਉਮੀਦਵਾਰ ਸੈਮੂਅਲ ਸੋਨੀ ਜੀ, ਜਿਨ੍ਹਾਂ ਵੱਲੋਂ ਵੱਡਾ ਆਪਣੀ ਜਿੱਤ ਦਾ ਦਾਅਵਾ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਵਾ ਕਿ ਉਹਨਾਂ ਨੂੰ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਨਾਲ ਵਿਦੇਸ਼ਾਂ ਵਿੱਚ ਵੀ ਬੈਠੇ ਜਿਹੜੇ ਆ ਵੱਖ-ਵੱਖ ਭਾਈਚਾਰੇ ਦੇ ਲੋਕਾਂ ਦਾ ਵੱਡਾ ਸਮਰਥਨ ਮਿਲ ਰਿਹਾ ਵਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ। ਬੀਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਬਲਵਿੰਦਰ ਕੌਰ।
ਤੁਸੀਂ ਕਿਉਂ ਸੈਮੂਅਲ ਸੋਨੀ ਜੀ ਨੂੰ ਵੋਟ ਤੇ ਸਪੋਰਟ ਕਰ ਰਹੇ ਹੋ?
ਇਸ ਕਰਕੇ ਕਰ ਰਹੇ ਹਾਂ ਜੀ, ਕਿਉਂਕਿ ਜਿਹੜੇ ਵਾਅਦੇ ਕੀਤੇ, ਉਹ ਸਾਰੇ ਵਾਅਦੇ ਝੂਠੇ ਨੇ ਗੇ। ਜੀ। ਕਿਉਂਕਿ ਸਾਨੂੰ ਪਤਾ ਆ ਕਿ ਹੁਣ ਜਾਗਣ ਦਾ ਵੇਲਾ ਵਾ, ਹੁਣ ਸੌਣ ਦਾ ਵੇਲਾ ਨਹੀਂ ਆ। ਅਸੀਂ ਨੀਂਦਰੇ ਦੇ ਵਿੱਚ ਇਹਨਾਂ ਨੂੰ ਵੋਟਾਂ ਪਾ ਪਾ ਕੇ ਜਿਤਾਉਂਦੇ ਰਹੇ ਆ। ਹੁਣ ਜਾਗਣ ਦਾ ਵੇਲਾ, ਅਸੀਂ ਜਾਗ ਗਏ ਹਾਂ ਹੁਣ ਵੀ ਅਸੀਂ ਕਿਹਨੂੰ ਵੋਟ ਪਾਉਣੀ ਤੇ ਕਿਹਨੂੰ ਜਿਤਾਉਣਾ ਵਾ।
ਜੀ, ਸੋ ਗੱਲਬਾਤ ਲਈ ਧੰਨਵਾਦ। ਮਹਿਲਾਵਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਇੱਕ ਕੋਸ਼ਿਸ਼ ਕਰਦੇ ਹਾਂ ਇੱਕ ਦੋ ਹੋਰ ਮਹਿਲਾਵਾਂ ਦੇ ਨਾਲ। ਬੀਜੀ, ਦੱਸ ਦਿਓ ਜੀ, ਤੁਸੀਂ ਕਿਉਂ ਸੈਮੂਅਲ ਸੋਨੀ ਜੀ ਨੂੰ ਵੋਟ ਪਾ ਰਹੇ ਹੋ?
ਅਸੀਂ ਜੀ ਵੋਟਾਂ ਪਾ ਪਾ ਕੇ ਸਰਕਾਰ ਕਾਂਗਰਸ ਨੂੰ ਵੀ ਥੱਕ ਚੁੱਕੇ, ਅਕਾਲੀਆਂ ਨੂੰ ਵੀ। ਫਿਰ ਆਮ ਪਾਰਟੀ ਜਿਹੜੀ ਆਈ ਸੀ, ਕਹਿੰਦਾ ਸੀ ਇੱਕ ਵਾਰੀ ਮੌਕਾ ਦੇ ਦਿਓ। ਅਸੀਂ ਉਹਨਾਂ ਨੂੰ ਅੱਖਾਂ ਬੰਦ ਕਰਕੇ ਵੋਟਾਂ ਪਾਈਆਂ ਕਿ ਸ਼ਾਇਦ ਨਸ਼ਾ ਮੁਕਾ ਦੇਣ, ਪਰ ਉਹਨਾਂ ਨੇ ਉਦੋਂ ਵੱਧ ਕੇ ਕੀਤੀ ਆ। ਹੁਣ ਸ਼ਰੇਆਮ ਨਸ਼ਾ ਵਿਕਣ ਡਿਆ ਵਾ, ਬੱਚੇ ਬਰਬਾਦ ਹੋ ਰਹੇ ਨੇ, ਮੇਰੇ ਆਪਣੇ ਵੀ ਹੋ ਰਹੇ ਨੇ। ਮੈਂ ਕਿਸੇ ਨੂੰ ਕੀ ਕਹਿਣਾ, ਮੇਰੇ ਘਰ 'ਚ ਹੀ ਮੇਰੇ ਬੱਚੇ ਬਰਬਾਦ ਹੋ ਗਏ ਨੇ। ਮੈਂ ਐਤਕੀ ਧਾਰਿਆ ਕਿ ਮੈਂ ਵੋਟ ਪਾਉਣੀ ਹੀ ਨਹੀਂ ਗੀ, ਕਿਸੇ ਨੂੰ ਵੀ ਨਹੀਂ ਪਾਉਣੀ ਵੋਟ, ਪਰ ਹੁਣ ਮੈਂ ਬਾਂਹ ਖੜ੍ਹੀ ਕਰਕੇ ਕਹਿੰਦੀ ਕਿ ਮੈਂ ਵੋਟ ਆਪਣੇ ਬੱਚੇ ਨੂੰ।
ਸੈਮੂਅਲ ਸੋਨੀ ਜ਼ਿੰਦਾਬਾਦ।
ਵੱਡਾ ਸਮਰਥਨ ਲੋਕਾਂ ਦਾ ਸੈਮੂਅਲ ਸੋਨੀ ਨੂੰ ਮਿਲਦਾ ਆ ਰਿਹਾ ਵਾ ਔਰ ਲਗਾਤਾਰ ਮਹਿਲਾਵਾਂ ਦਾ ਇਹ ਵੀ ਕਹਿਣਾ ਵਾ ਕਿ ਨਸ਼ਾ ਜਿਹੜਾ ਵਾ ਉਹ ਅਜੇ ਤੱਕ ਖਤਮ ਨਹੀਂ ਹੋਇਆ ਔਰ ਬਹੁਤ ਭਾਵੁਕ ਮਨ ਦੇ ਨਾਲ ਮਹਿਲਾ ਨੇ ਜਿਹੜਾ ਵਾ ਕਿਹਾ ਵਾ ਕਿ ਉਹ ਸੈਮੂਅਲ ਸੋਨੀ ਨੂੰ ਵੋਟ ਕਰਨਗੇ। ਸੋ ਲਗਾਤਾਰ ਸੈਮੂਅਲ ਸੋਨੀ ਦਾ ਕਾਫਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਵਾ ਔਰ ਆਪਾਂ ਦੇਖ ਰਹੇ ਹਾਂ ਕਿ ਸੈਮੂਅਲ ਸੋਨੀ ਦੇ ਹੱਕ ਵਿੱਚ ਲਗਾਤਾਰ ਲੋਕ ਆ ਰਹੇ ਨੇ ਔਰ ਵੱਡਾ ਸਮਰਥਨ ਇਹਨਾਂ ਨੂੰ ਮਿਲ ਰਿਹਾ ਵਾ। ਗੱਲਬਾਤ ਦੇ ਦੌਰਾਨ ਵੱਖ-ਵੱਖ ਲੋਕਾਂ ਨੇ ਲੋਕਲ ਮੁੱਦਿਆਂ ਨੂੰ ਵੀ ਚੁੱਕਿਆ ਵਾ ਕਿ ਇੱਥੇ ਕਈ ਤਰ੍ਹਾਂ ਦੀਆਂ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਸਮੱਸਿਆਵਾਂ ਨੇ, ਜਿਨ੍ਹਾਂ ਦਾ ਹੱਲ ਹਜੇ ਤੱਕ ਨਹੀਂ ਕੀਤਾ ਗਿਆ। ਕੈਮਰਾਮੈਨ ਹਰੀਸ਼ ਕੱਕੜ ਦੇ ਨਾਲ ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਫਤਿਹਗੜ੍ਹ ਚੂੜੀਆਂ ਤੋਂ Express news net ਦੇ ਲਈ। ਧੰਨਵਾਦ।